ਲਘੂ ਉਦਯੋਗ ਭਾਰਤੀ ਕੌਮੀ ਮੀਤ ਪ੍ਰਧਾਨ ਐਡਵੋਕੇਟ ਅਰਵਿੰਦ ਧੂਮਲ ਨੇ 22 ਜਨਵਰੀ ਨੂੰ ਹੋਣ ਵਾਲੇ ਪ੍ਰਾਣ ਪ੍ਰਤਿਸ਼ਠਾ ਸਮਾਗਮ ਨੂੰ ਧਿਆਨ 'ਚ ਰੱਖਦਿਆਂ ਵਪਾਰੀ ਭਾਈਚਾਰੇ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਦਿਨ ਆਪਣੇ ਵਪਾਰਕ ਅਦਾਰਿਆਂ ਵਿੱਚ ਸਿੱਧੇ ਪ੍ਰਸਾਰਣ ਦਾ ਪ੍ਰਬੰਧ ਕਰਨ। ਇਸ ਦੇ ਨਾਲ ਨਾਲ 21 ਅਤੇ 22 ਜਨਵਰੀ ਨੂੰ ਵਪਾਰਕ ਅਦਾਰਿਆਂ ਸਮੇਤ ਆਪੋ ਆਪਣੇ ਘਰਾਂ ਵਿੱਚ ਵੀ ਸ਼੍ਰੀ ਰਾਮ ਜੋਤ ਜਗਾਉਣ।
ਸਾਰੇ ਉਦਮੀ ਬੰਧੂਆਂ ਨੂੰ ਇਹ ਨਿਵੇਦਨ ਕਰਦਾ ਹਾਂ ਕਿ 22 ਜਨਵਰੀ ਨੂੰ ਜਿਹੜਾ ਅਯੋਧਿਆ ਧਾਮ ਦੇ ਵਿੱਚ ਸ਼੍ਰੀ ਰਾਮ ਲਾਲਾ ਜੀ ਦੀ ਪ੍ਰਤਿਮਾ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਉਹਦੇ ਸਿੱਧੇ ਪ੍ਰਸਾਰਣ ਦੀ ਵਿਵਸਥਾ ਆਪਣੇ ਆਪਣੇ ਫੈਕਟਰੀਆਂ ਵਿੱਚ, ਵਪਾਰਿਕ ਪ੍ਰਤਿਸ਼ਠਾਨਾਂ ਵਿੱਚ ਕੀਤੀ ਜਾਵੇ। ਤੇ ਇਹਦੇ ਨਾਲ ਨਾਲ 21 ਤੇ 22 ਜਨਵਰੀ ਨੂੰ ਆਪਣੇ ਘਰਾਂ ਵਿੱਚ, ਵਪਾਰਿਕ ਪ੍ਰਤਿਸ਼ਠਾਨਾਂ ਵਿੱਚ, ਫੈਕਟਰੀਆਂ ਵਿੱਚ ਦੀਪ ਜਲਾ ਕੇ ਪ੍ਰਕਾਸ਼ ਕੀਤਾ ਜਾਵੇ ਤੇ ਆਪਣੇ ਘਰਾਂ ਵਿੱਚ, ਫੈਕਟਰੀਆਂ ਵਿੱਚ ਸ਼੍ਰੀ ਰਾਮ ਜੀ ਦੇ ਧਵਜ ਅਥਵਾ ਭਗਵਾ ਪਤਾਕਾ ਫਹਿਰਾਈਆਂ ਜਾਣ। ਤੇ ਜਿਸ ਵਕਤ ਇਹ ਸਮਾਰੋਹ ਚੱਲ ਰਿਹਾ ਹੋਵੇ, ਉਹਦੇ ਦੌਰਾਨ ਹਨੂਮਾਨ ਚਾਲੀਸਾ ਜਾਂ ਸੁੰਦਰਕਾਂਡ ਦੇ ਪਾਠ ਵੀ ਕੀਤਾ ਜਾ ਸਕਦਾ ਹੈ। ਤੇ ਸਮਾਰੋਹ ਦੇ ਸਮਾਪਤ ਹੋਣ ਤੇ ਸਭ ਨੂੰ, ਜਿੰਨੇ ਵੀ ਉਪਸਥਿਤ ਨੇ, ਸਭ ਨੂੰ ਪ੍ਰਸ਼ਾਦ ਵੰਡਿਆ ਜਾਵੇ।